ਮੈਂ ਸਰਵੰਤ ਸਿੰਘ ਪੰਦੇਰ ਜੀ ਕਿਸਾਨ ਮਿਹਨਤੂ ਸ਼ਿਕਸ਼ ਕਮੇਟੀ ਪੰਜਾਬ ਤੋਂ ਆ ਅਸੀਂ ਪਕਟਾਂ ਵਾਲੀ ਮੰਡੀ 'ਚ ਖੜੇ ਆ ਜਿਹੜੀ ਮਾਝੇ ਦੀ ਏਸ਼ੀਆ ਦੀ ਲਗਭਗ ਵੱਡੀ ਮੰਡੀ ਆ ਬਾਸਮਤੀ ਨੂੰ ਹਰੇ ਦੇ ਵਿੱਚ ਅਸੀਂ ਵੱਖ-ਵੱਖ ਕਿਸਾਨਾਂ ਨੂੰ ਅੱਜ ਮਿਲੇ ਆ ਤਕਰੀਬਨ 2000 2100 2150 2200 2300 2400 2450 ਤੱਕ ਫਾਈਨਲ ਰੇਟ ਆ ਐਵਰੇਜ ਦੀ 2200 ਚੱਲ ਰਹੀ ਅਸੀਂ ਜੇ ਪਿਛਲੀ ਵਾਰੀ ਦਾ ਰੇਟ ਪੁੱਛਦੇ ਆ ਕਿਸਾਨਾਂ ਤੋਂ ਕਹਿੰਦੇ ਕੋਈ ਕਹਿੰਦਾ 3500 ਹੀ ਕੋਈ 3700 ਹੀ ਕੋਈ 4000 ਤੋ 13-1400 ਰੁਪਏ ਦਾ ਕਟਾ ਪੈ ਰਿਹਾ ਤੇ ਲਗਭਗ ਜੇ 20 ਕੁਇੰਟਲ ਵੀ ਨਿਕਲਦੀ ਆ ਤੋ 20 ਤੋਂ 25000 ਪ੍ਰਤੀ ਏਕੜ ਦਾ ਕਟਾ ਵਾ ਕੋਈ ਵਿਵਾਦ ਚੱਕਰ ਨੂੰ ਤਿਆਰ ਨਹੀਂ ਮੁੱਖ ਮੰਤਰੀ ਸਾਹਿਬ ਪੰਜਾਬ ਕਹਿੰਦੇ ਸੀ ਵੀ ਜੇ 3200 ਤੋਂ ਹੇਠਾ ਆਈ ਬਾਸ ਤਾਂ ਅਸੀਂ ਖਰੀਦ ਕਰਾਵਾਂਗੇ ਪਰ ਹੁਣ ਸਾਨੂੰ ਨਜ਼ਰ ਨਹੀਂ ਲੱਗਦਾ ਕਿ ਉਹ ਕਦੇ ਬਿਆਨ ਵੀ ਦੇ ਰਿਹਾ ਕੇਂਦਰ ਤਾਂ ਸਾਨੂੰ ਵੈਸੇ ਮਾਰਨ ਨੂੰ ਤਲਿਆ ਹੋਇਆ ਉਹਦੀ ਤਾਂ ਨੀਅਤ ਤੇ ਨੀਤੀ ਦੋਵੇਂ ਖੋਟੀ ਆ ਅੱਜ ਵੇਖ ਲਓ ਮੰਡੀ ਵਿੱਚ ਬਾਜ਼ਾਰ ਦੇ ਵਿੱਚ ਚੌਲਾਂ ਦਾ ਰੇਟ ਨਹੀਂ ਘਟ ਰਿਹਾ ਮੰਤਰੀ ਮੰਡੀ 'ਚ ਵੀ ਚੌਲਾਂ ਦਾ ਰੇਟ ਉਨੇ ਦਾ ਉਨਾ ਔਰ ਪਤਾ ਨਹੀਂ ਕਿਹੜੀ ਸਾਜ਼ਿਸ਼ ਹੈ ਸਾਡੇ ਰੇਟ ਘਟਾਏ ਜਾ ਰਹੇ ਤੇ ਇਸ ਮੁੱਦੇ ਨੂੰ ਲੈ ਕੇ ਅੱਜ ਤਰਨਤਾਰ ਦੇ ਵਿੱਚ ਹੀ ਪ੍ਰਦਰਸ਼ਨ ਹੋਇਆ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਦੇ ਵਿੱਚ ਬਾਸਮਤੀ ਸੁੱਟ ਕੇ ਜਿਹੜਾ ਵੱਡਾ अर्ਲੀ ਮਾਰਨਿੰਗ ਪ੍ਰਦਰਸ਼ਨ ਕਰਾਂਗੇ ਧੰਨਵਾਦ ਹਾਂਜੀ ਕੀ ਨਾਂ ਜੀ ਆਪਣਾ ਹਾਂਜੀ ਕਸ਼ਮੀਰ ਸਿੰਘ ਕਿਹੜਾ ਪਿੰਡ ਆ ਮਲਖਪੁਰ ਤੋਂ ਆਏ ਜੀ ਫਗਤਾਲੀ ਮੰਡੀ ਚ ਕੀ ਰੇਟ ਲੱਗਾ ਵਾ 2150 ਰੁਪਏ ਤੁਹਾਡੇ ਲੱਗੇ ਤੇ ਪਿਛਲੀ ਵਾਰ 36 33 ਤੇ ਕੀ ਮਹਿਸੂਸ ਕਰਦੇ ਕਿੰਨਾ ਘਾਟਾ ਪੈ ਰਿਹਾ ਵਾ 3550 ਬਾ 45 ਮੰਡੀ ਚ ਖੜੇ ਆ ਜੀ ਅਸੀਂ ਕਿਸਾਨ ਨੂੰ ਤੁਹਾਡਾ ਨਾਂ ਕੀ ਹੈ ਜੀ ਕਿਹੜਾ ਪਿੰਡ ਆ ਕੀ ਰੇਟ ਤੇ ਅੱਜ ਬਾਸਪਤੀ ਵਿਕੀ ਆ ਕੋ ਘਾਟਾ ਪਿਆ ਤੁਹਾਨੂੰ ਐਰ ਕੀ ਪਿਆ ਜੀ ਪਿਆ ਬੜਾ ਅੱਛਾ ਕਿੰਨਾ ਘਾਟਾ ਲੱਗਦਾ ਪੈ ਗਿਆ ਹੋਊਗਾ ਕੋ 20 25 ਪਾਣੀ ਜੀ ਵਧੀਆ ਰਗਾ ਗਲੇ ਮਗਰ ਅੱਛਾ ਕੋ ਤੁਸੀਂ ਟੀਵੀ ਚੈਨਲ ਦੇਖਦੇ ਜੇ ਖਬਰਾਂ ਜਾਂ ਕੋ ਤੁਹਾਡੀ ਆਵਾਜ਼ ਚੁੱਕ ਰਿਹਾ ਕਿ ਨਹੀਂ ਆਵਾਜ਼ ਚੁੱਕ ਰਿਹਾ ਚੁੱਕਦਾ ਅਜੇ ਤੱਕ ਦਾ ਕੀ ਨਾਂ ਆਪਣਾ ਜੀ ਗਰਜੀਤ ਸਿੰਘ ਕਿਹੜਾ ਪਿੰਡ ਆ ਕੋਟਲਾ ਡੂੰਮ ਕੋਟਲਾ ਡੂੰਮ ਤੋਂ ਤੇ ਪਗਤਾਲੀ ਮੰਡੀ ਜੇ ਅੰਮ੍ਰਿਤਸਰ ਕੀ ਰੇਟ ਲੱਗਾ ਅੱਜ 2150 2150 ਪਿਛਲੀ ਵਾਰ ਇਹ ਯਾਰ ਇਹ ਇੰਨਾ 250 ਲੱਗਾ ਇਹ ਤੋਂ ਹੇਠਾਂ ਵੀ ਕਿਸੇ ਦੇ ਭਾਅ ਲੱਗੇ ਆ ਤਿੰਨ ਟਰਾਲੀਆਂ ਵੇਚੀਆਂ ਤਿੰਨੇ ਇੱਥੇ ਹੀ ਵਗੀਆਂ ਮੇਰੀਆਂ ਤੇ ਤੁਹਾਡੇ ਗਵਾਂਢੀ ਫਸਲ ਦਾ ਰੇਟ ਕੀ ਵਿਕਿਆ ਕੋਈ ਤੋਂ ਥੱਲੇ ਵਿੱਚ ਹੀ 2100 ਤੋਂ ਵੀ ਥੱਲੇ ਵਿਕੀ ਆ 2400 ਥੱਲੇ ਸਾਰਾ ਵਗੰਦਿਆ ਅੱਛਾ ਕੋਈ ਢੜੀ ਚਾਹੀਦੀ ਤੁਹਾਨੂੰ ਜਾਣਦੀ ਬਾਕੀ ਥੱਲੇ ਹੀ ਹੈ। ਅੱਛਾ ਅੱਛਾ। ਕੀ ਨਾਂ ਆ ਜੀ? ਕਾਪੜੇ ਖੜੀ। ਕਾਪੜੇ ਖੜੀ ਕਿੰਨਾ ਬਾਸ ਬੁੱਝਦਾ ਰੇਟ ਲੱਗਾ ਅੱਜ? 2050 ਜੀ। ਪਿਛਲੇ ਸਾਲ? 3800। ਅੱਛਾ ਜੀ। ਤੇ ਘਾਟਾ ਪੈ ਗਿਆ? ਤਾਂ ਠੇਕੇ ਤੇ ਉਹ ਵੀ। ਕੋਈ ਤੁਸੀਂ ਖਬਰਾਂ ਕੋਈ ਟੀਵੀ ਚੈਨਲ ਤੇ ਕੋਈ ਪ੍ਰੈਸ ਸੁਣੀ ਖਬਰ ਕੋਈ? ਖਬਰਾਂ ਇਹਨਾਂ ਤੇ ਸੁਣਿਆ ਵੀ ਉਹੋ ਜਿਹਾ ਹੀ ਐ ਤੇ ਨਾ ਸੁਣਿਆ ਵੀ ਉਹੋ ਜਿਹਾ। ਠੀਕ ਹੈ ਜੀ।